ਹਾਂਜੀ, ਦੇਖੋ ਆਪਾਂ ਨਾ ਕਈ ਵਾਰੀ ਬਹੁਤ ਜ਼ਿਆਦਾ ਮਤਲਬ ਪ੍ਰੋਬਲਮ ਹੁੰਦੀ ਆ ਉਦੋਂ ਕਿ ਜਦੋਂ ਆਪਣਾ ਨਾਰਮਲ ਸਾਈਜ਼ ਦੇ ਨਾਲੋਂ ਹਲਕਾ ਜਿਹਾ ਆਪਣਾ ਬਾਡੀ weight ਵੱਧ ਜਾਂਦਾ ਤੇ ਜਿਹੜਾ ਆਪਣਾ ਸੂਟ ਆ ਉਹ ਟਾਈਟ ਹੋਣ ਲੱਗ ਜਾਂਦਾ, ਠੀਕ ਹੈ। ਕਿਉਂਕਿ ਕਈ ਵਾਰੀ ਜਾਂ ਆਪਣਾ ਬਾਡੀ weight 'ਚ ਫਰਕ ਪੈ ਜਾਂਦਾ ਤੇ ਜਾਂ ਫਿਰ ਜਿਹੜਾ ਕੱਪੜਾ ਉਹ ਸ਼ਰਿੰਕ ਹੋ ਜਾਂਦਾ, ਉਹਦੇ ਨਾਲ ਜਿਹੜਾ ਕੀ ਆ ਆਪਾਂ ਨੂੰ ਸੂਟ ਜਿਹੜਾ ਟਾਈਟ ਲੱਗਣ ਲੱਗ ਜਾਣਾ। ਹੁਣ ਦੇਖੋ ਆਹ ਕਮੀਜ਼ ਆ, ਇਹ ਬਣਿਆ ਬਿਲਕੁਲ ਨਾਪ 'ਤੇ ਸੀਗਾ, ਬਟ ਇਹ ਕੀ ਹੋਇਆ ਕਿ ਮਤਲਬ ਇਹਦੇ ਨਾਲ ਨਾ ਕਸਟਮਰ ਜਿਵੇਂ ਬਾਡੀ weight ਦੇ ਵਿੱਚ ਵਾਧਾ ਹੋਇਆ ਤੇ ਉਹਦੇ ਨਾਲ ਜਿਹੜਾ ਸੂਟ ਆ ਉਹ ਟਾਈਟ ਹੋ ਗਿਆ। ਹੁਣ ਦੇਖੋ ਇਹਦਾ ਕਿੰਨਾ ਵਾ, ਇਹ ਤੁਹਾਨੂੰ ਮੈਂ ਦੱਸਾਂਗੀ ਬਹੁਤ ਸੌਖੇ ਤਰੀਕੇ ਦੇ ਨਾਲ ਆਪਾਂ ਨੂੰ ਕਿੱਦਾਂ ਖੋਲ੍ਹ ਸਕਦੇ ਹਾਂ। ਵੱਧ ਤੋਂ ਵੱਧ ਤੁਹਾਡੇ 10 ਮਿੰਟ ਲੱਗਣਗੇ, ਇਹ ਤੇ ਵਧੀਆ ਤੁਹਾਨੂੰ ਸੂਟ ਫਿੱਟ ਆ ਜਾਊਗਾ। ਦੇਖੋ ਆਹ ਦੇਖਦੇ, ਸਭ ਤੋਂ ਪਹਿਲਾਂ ਆਪਾਂ ਇਹਦਾ ਦੇਖਦੇ ਹਾਂ ਕਿ ਇਹਦਾ ਕਿੰਨਾ ਮੈਜ਼ਰਮੈਂਟ ਇਹਦਾ ਕਿੰਨਾ ਵਾ। ਇੱਧਰ ਦੇਖੋ, ਆਹ ਛਾਤੀ ਹੈ, ਠੀਕ ਹੈ, ਇੱਦਾਂ ਇਹਨੂੰ ਬਾਹਰ ਨੂੰ ਕੱਢ ਕੇ ਕੱਪੜਾ, ਠੀਕ ਹੈ, ਆਪਾਂ ਫੇਰ ਮਿਣਤੀ ਕਰਨੀ ਹੈ, ਠੀਕ ਹੈ। ਇਹ 20 ਇੰਚ ਆ, ਇਹ ਟਾਈਟ ਹੋ ਗਿਆ 20 ਇੰਚ, ਪਰ ਜਿਹੜਾ ਆਪਾਂ ਇਹਨੂੰ ਰੱਖਣਾ ਵਾ, ਇਹ ਦੇਖੋ ਇਹ ਹੈਗਾ ਵਾ ਸਿਲਕ ਦਾ ਫੈਬਰਿਕ। ਜਿਹੜਾ ਸਿਲਕ ਦਾ ਫੈਬਰਿਕ ਆ, ਤੁਸੀਂ ਜਿੰਨਾ ਤੁਹਾਡਾ ਐਕਚੁਅਲ ਦੇ ਵਿੱਚ ਨਾਪ ਹੁੰਦਾ ਉਹਦੇ ਨਾਲੋਂ ਅੱਧਾ ਇੰਚ ਖੁੱਲ੍ਹਾ ਹੀ ਰੱਖਿਆ ਕਰੋ, ਕਿਉਂਕਿ ਇਹ ਬਿਲਕੁਲ ਵੀ ਕਈ ਕੱਪੜੇ ਐਡਜਸਟ ਹੋ ਜਾਂਦੇ, ਜਿਵੇਂ ਕਾਟਨ ਐਡਜਸਟ ਹੋ ਜਾਂਦੀ ਆ, ਕਰੇਪ ਐਡਜਸਟ ਹੋ ਜਾਂਦੀ ਆ, ਬਟ ਇਹ ਕੱਪੜਾ ਜਿਹੜਾ ਐਡਜਸਟ ਨਹੀਂ ਹੁੰਦਾ ਗਾ, ਠੀਕ ਹੈ। ਤੇ ਇਹਦੀ ਜਿਹੜੀ ਕਮਰ ਹੈਗੀ ਆ, ਠੀਕ ਹੈ, ਕਮਰ ਜਿਹੜੀ ਕਸਟਮਰ ਦੀ ਦੇਖੋ ਇਹ 16.5 ਵਾ, ਠੀਕ ਹੈ, ਪਰ ਆਪਾਂ ਇਹਨੂੰ ਕੀ 17.5 ਕਰਨਾ, ਇਹਨੂੰ 1-1 ਇੰਚ ਜਿਹੜਾ ਉਹ ਖੋਲ੍ਹਣਾ ਵਾ। ਤੇ ਹਿੱਪ ਤੋਂ ਇਹ ਬਿਲਕੁਲ ਠੀਕ ਆ, ਹਿੱਪ ਦਾ ਕੋਈ ਜ਼ਿਆਦਾ ਇਸ਼ੂ ਨਹੀਂ ਹੈਗਾ ਗਾ। ਹਿੱਪ ਜਿੰਨੀ ਇਹਨਾਂ ਨੂੰ ਸੀਗੀ 21 ਇੰਚ, ਦੇਖੋ ਛਾਤੀ ਤੇ ਹਿੱਪ ਦੋਨੇ ਆਲਮੋਸਟ ਜ਼ਿਆਦਾਤਰ ਫਿਟਿੰਗ ਦੇ ਵਿੱਚ ਜਿਹੜੀਆਂ ਉਹ ਸੇਮ ਹੀ ਹੁੰਦੀਆਂ ਵਾ, ਠੀਕ ਹੈ। ਤੇ ਨਾਲ ਇਹ ਕਹਿੰਦੇ ਸੀ ਕਿ ਜਿਹੜੀਆਂ ਮੋਰਾਂ ਹੁੰਦੀਆਂ, ਜਿਵੇਂ ਆਪਣੀ ਬੈਕ ਸਾਈਡ ਹੁੰਦੀ ਆ ਮੋਢਿਆਂ ਦੀ, ਉਹਦੇ 'ਤੇ ਖਿੱਚ ਪੈਂਦੀ ਆ, ਜੇ ਮੋਰਾਂ 'ਤੇ ਵੀ ਖਿੱਚ ਪੈਂਦੀ ਫਿਰ ਆਪਾਂ ਸਟਾਰਟਿੰਗ ਤੋਂ ਹੀ ਇੱਥੋਂ ਖੁੱਲ੍ਹਾ ਕਰਾਂਗੇ, ਠੀਕ ਹੈ। ਆਹ ਦੇਖੋ ਹੁਣ ਆਪਾਂ ਇਹ 5 ਆ, ਸੋ ਆਪਾਂ ਇਹਨੂੰ ਜਿਹੜਾ 6 ਦੇ ਹਿਸਾਬ ਦੇ ਨਾਲ ਇੱਥੇ ਸਿਲਾਈ ਲਾਵਾਂਗੇ ਤੇ ਜਿਹੜੀ ਇਹ ਸੈੱਟ ਹੋ ਜੂਗੀ ਬਿਲਕੁਲ ਫਿਟਿੰਗ। ਤੇ ਕਿੱਦਾਂ ਕਰਨੀ ਆ, ਬਿਲਕੁਲ ਧਿਆਨ ਦੇ ਨਾਲ ਕਰਨੀ ਆ, ਠੀਕ ਹੈ, ਕਿਉਂਕਿ ਫਿਟਿੰਗ ਦੀ ਸਾਰਾ ਸੂਟ ਜਿਹੜਾ ਡਿਪੈਂਡ ਕਰਦਾ ਹੁੰਦਾ, ਠੀਕ ਹੈ। ਸਾਰੀ ਫਿਟਿੰਗ ਹੀ ਭਲਾ ਸਿੰਪਲ ਤੋਂ ਸਿੰਪਲ ਕੱਪੜਾ ਹੋਵੇ, ਜੇ ਫਿਟਿੰਗ ਵਧੀਆ ਵਾ ਤੇ ਤੁਸੀਂ ਇਹਨੂੰ ਬਹੁਤ ਸੋਹਣਾ ਬਣਾ ਸਕਦੇ ਆ। ਸੋ ਆਪਾਂ ਜਿਹੜੀ ਫਿਟਿੰਗ ਕਰਨੀ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਨਾ ਆਪਾਂ ਇਹਨੂੰ ਪੁੱਠਾ ਕਰ ਲਾਂਗੇ। ਆ ਪੁੱਠਾ ਕਰ ਲਿਆ ਆਪਾਂ ਕਮੀਜ਼ ਨੂੰ। ਸਭ ਤੋਂ ਪਹਿਲਾਂ ਆਪਾਂ ਕੀ ਕਰਨਾ, ਉਸ ਤੋਂ ਬਾਅਦ ਆ ਦੇਖੋ ਆਹ ਜਿਹੜੀਆਂ ਸੀਨਾਂ ਵਾ ਇਹਨੂੰ ਧੇੜਾਂਗੇ। ਆ ਇੱਦਾਂ ਵਾ, ਦੇਖੋ ਆ ਬਾਂਹ ਦੀ ਸੀਨ ਆ, ਦੇਖੋ ਜੇ ਇਹ ਸਿਲਕ ਆ ਹਨਾ, ਜੇ ਤੁਸੀਂ ਇੱਦਾਂ ਖੋਲ੍ਹਣਾ, ਜੇ ਹਿਸਾਬ ਹੈਗਾ ਤਾਂ ਖੋਲ੍ਹੋ, ਨਹੀਂ ਤਾਂ ਸੂਈ ਦੇ ਨਾਲ ਖੋਲ੍ਹੋ, ਠੀਕ ਹੈ। ਇਹਨੂੰ ਆਪਾਂ ਇੱਦਾਂ ਖੋਲਾਂਗੇ। ਜਿਵੇਂ ਮੰਨ ਲਓ ਕਰੇਪ ਆ ਤੁਹਾਡੇ ਕੋਲੇ ਜਾਂ ਸਿਲਕ ਆ, ਪਿਓਰ ਸਿਲਕ ਦੇ ਵਿੱਚ ਹੈਗਾ ਜਾਂ ਔਰਗੈਂਜ਼ਾ ਵਾ, ਫਿਰ ਤੁਸੀਂ ਇੱਦਾਂ ਨਹੀਂ ਸੀਨਾ ਖੋਲ੍ਹਣੀ, ਫਿਰ ਤੁਸੀਂ ਸੂਈ ਦੇ ਨਾਲ ਹੀ ਖੋਲ੍ਹੋਗੇ, ਠੀਕ ਹੈ। ਆਹ ਦੇਖੋ ਇਹਨੂੰ ਆਪਾਂ ਸੀਨਾ ਨੂੰ ਆਹ ਖੋਲ੍ਹ ਦਾਂਗੇ, ਕਿਉਂਕਿ ਕਈ ਪਤਾ ਕੀ ਕਰਦੇ ਖੁੱਲ੍ਹਾ ਕਰਨ ਵਾਸਤੇ ਇਕੱਲੀ ਇੱਥੇ ਕਮਰ ਵਾਲੀ ਤੇ ਜਿਹੜੀ ਉਹ ਲਾ ਲੈਂਦੇ ਆ, ਪਰ ਉਹਦੇ ਨਾਲ ਸੈਟਿੰਗ ਨਹੀਂ ਆਉਂਦੀ ਗੀ।
ਇੱਥੇ ਜਿਹੜਾ ਓਵਰਲੌਕ ਆਪਾਂ ਕੈਂਚੀ ਦੇ ਨਾਲ ਕੱਟ ਦਾਂਗੇ। ਆ ਦੇਖੋ, ਆ ਓਵਰਲੌਕ ਹੋਈ ਵੀ ਆ, ਇਹਨੂੰ ਆਪਾਂ ਇੱਥੋਂ ਕੱਟਾਂਗੇ। ਧਿਆਨ ਨਾਲ ਕੱਟਣਾ, ਜਿੰਨੀ ਜਿੰਨੀ ਓਵਰਲੌਕ ਬਸ ਓਨਾ ਹੀ ਤੁਸੀਂ ਕੱਟੋਗੇ। ਆ ਦੇਖੋ, ਇਹਨੂੰ ਆਪਾਂ ਕੱਟ ਕਰਤਾ, ਜ਼ਿਆਦਾ ਨਹੀਂ ਓਵਰਲੌਕ ਨੂੰ ਤੁਸੀਂ ਕੱਟਣਾ। ਫਿਰ ਕੀ ਕਰਨਾ ਆਪਾਂ, ਆ ਦੇਖੋ, ਆਹ ਵਾਲੀ ਸੀਨ ਤੇ ਆਹ ਵਾਲੀ ਸੀਨ ਦੋਨੇ, ਇਹ ਦੋਨੇ, ਆ ਦੇਖੋ, ਆਹ ਕੱਪੜਾ ਜਿਹੜਾ ਕਮੀਜ਼ ਆ ਉਹਦੀ ਸਿਲਾਈ ਆ, ਆਹ ਬਾਂਹ ਦੀ ਸਿਲਾਈ ਆ, ਆ ਦੇਖੋ ਆਹ ਸਲੀਵ ਆ, ਠੀਕ ਹੈ। ਇਹਨੂੰ ਆਪਾਂ ਕੀ ਕਰਨਾ ਵਾ, ਇਹਨੂੰ ਆਪਾਂ ਦੇੜਾਂਗੇ, ਠੀਕ ਹੈ। ਇਹਨੂੰ ਬਾਅਦ ਪਹਿਲਾਂ ਦੂਸਰੀ ਸਾਈਡ ਵਾਲੀ ਆਪਾਂ ਜਿਹੜੀ ਆ ਸੀਨਾ ਵਾ ਇਹ ਖੋਲ੍ਹ ਲਈਏ, ਠੀਕ ਹੈ। ਸੋ ਇੱਧਰੋਂ ਵੀ ਆਪਾਂ ਜਿਹੜੀ ਇਹਦੀ ਓਵਰਲੌਕ ਆ ਉਹ ਕੱਟ ਦਾਂਗੇ ਉੱਪਰੋਂ ਇਸ ਚੀਜ਼ ਤੋਂ। ਸਿਰਫ ਜਿੰਨਾ ਜਿੰਨਾ ਓਵਰਲੌਕ ਦਾ ਧਾਗਾ ਤੁਸੀਂ ਉਹੀ ਕੱਟੋਗੇ। ਇਹਨੂੰ ਇੱਦਾਂ ਖੋਲ੍ਹ ਲਾਂਗੇ ਆਪਾਂ, ਠੀਕ ਹੈ। ਹੁਣ ਆਹ ਸੀਨਾਂ ਜਿਹੜੀਆਂ ਖੋਲ੍ਹਣੀਆਂ ਸ਼ੁਰੂ ਕਰ ਦਾਂਗੇ। ਹਾਂਜੀ, ਦੇਖੋ, ਆ ਦੇਖੋ, 3-3 ਇੰਚ ਆਪਾਂ ਇੱਧਰੋਂ ਸਿਲਾਈ ਖੋਲ੍ਹਤੀ ਆ ਤੇ ਇੰਨੀ ਕੋਈ ਆਪਾਂ ਬਾਂਹ ਵਾਲੀ ਸਾਈਡ ਤੋਂ ਸਿਲਾਈ ਖੋਲ੍ਹਤੀ ਆ। ਹੁਣ ਆਪਾਂ ਦੇਖੋ ਇਹਦੀ ਕਿੱਦਾਂ ਜਿਹੜੀ ਉਹ ਸੈਟਿੰਗ ਕਿੱਦਾਂ ਕਰਨੀ ਹੈ, ਨਿਸ਼ਾਨੀ ਆਪਾਂ ਕਿਸ ਤਰੀਕੇ ਦੇ ਨਾਲ ਲਾਉਣੀ ਹੈ ਤਾਂ ਕਿ ਜਿਹੜੀ ਇਹਦੀ ਫਿਟਿੰਗ ਆ ਬਿਲਕੁਲ ਸੈੱਟ ਹੋ ਜੇ। ਧਿਆਨ ਦੇ ਨਾਲ ਦੇਖਣਾ। ਦੇਖੋ, ਜਿੱਥੋਂ ਆਪਾਂ ਸਿਲਾਈ ਖੋਲ੍ਹੀ ਸੀ, ਆਹ ਦੇਖੋ, ਇਸ ਚੀਜ਼ ਤੋਂ ਆਪਾਂ ਸਿਲਾਈ ਖੋਲ੍ਹੀ ਹੈ, ਇੱਥੇ ਆਪਾਂ ਨਿਸ਼ਾਨੀ ਲਾ ਲਈ। ਇੱਧਰ ਵੀ ਆਪਾਂ ਇੱਥੇ ਜਿਹੜੀ ਉਹ ਨਿਸ਼ਾਨੀ ਲਾ ਲਈ, ਦੋਨਾਂ ਸਾਈਡ ਤੇ ਆਪਾਂ ਨਿਸ਼ਾਨੀ ਲਾ ਲਈ ਹੈ, ਠੀਕ ਹੈ। ਹੁਣ ਆਪਾਂ ਕੀ ਕਰਨਾ, ਦੇਖੋ ਪਹਿਲਾਂ ਆਪਾਂ ਇਹਦੀ ਮਿਣਤੀ ਕਰਾਂਗੇ ਜਿਹੜੀ ਸਾਡੀ ਇਹ ਸਿਲਾਈ ਲੱਗੀ ਸੀ ਕਿੰਨੇ ਤੇ ਲੱਗੀ ਸੀ, ਠੀਕ ਹੈ। ਆ ਦੇਖੋ, ਇਹ ਆਪਣੀ ਲੱਗੀ ਸੀ 21 ਤੇ। ਜੇ 21 ਤੇ ਲੱਗੀ ਸੀ ਇਹਦਾ ਮਤਲਬ ਇਹ ਟਾਈਟ ਆ। ਫਿਰ ਆਪਾਂ ਇਹਨੂੰ ਕੀ ਕਰਾਂਗੇ, ਅੱਧਾ ਅੱਧਾ ਇੰਚ ਜਿਹੜਾ ਉਹ ਖੋਲਾਂਗੇ, ਅੱਧਾ ਇੰਚ ਹੀ ਆਪਾਂ ਹੁਣ 21 ਤੇ ਆ, ਇਹਨੂੰ ਆਪਾਂ 22 ਤੇ ਕਰਨਾ। ਕੀ ਕਰਾਂਗੇ, ਅੱਧਾ ਇੰਚ ਹੀ ਇੱਧਰੋਂ ਵਧਾ ਦਾਂਗੇ, ਨਿਸ਼ਾਨੀ ਲਾ ਦਾਂਗੇ, ਅੱਧਾ ਇੰਚ ਹੀ ਆਪਾਂ ਇੱਧਰੋਂ ਲਾ ਦਾਂਗੇ। ਇਹ ਹੋ ਗਈ ਛਾਤੀ ਦੀ। ਹੁਣ ਆ ਜਾਓ ਕਮਰ ਤੇ। ਆ ਜਿਹੜੀ ਅੰਦਰ ਦੀ ਸਿਲਾਈ ਇਹ 16.5, ਠੀਕ ਹੈ, ਤੇ ਆਪਾਂ ਕਿੰਨੀ ਕਰਨੀ ਆ, 17.5। ਸੋ ਆਪਾਂ ਇਹਦੇ ਤੋਂ, ਇਸ ਨਿਸ਼ਾਨੀ ਤੋਂ ਬਾਹਰ ਵਾਲੇ ਪਾਸੇ ਨੂੰ ਅੱਧਾ ਅੱਧਾ ਇੰਚ ਵਧਾ ਦਾਂਗੇ। ਆ ਦੇਖੋ, ਇਸ ਤਰੀਕੇ ਦੇ ਨਾਲ ਅੱਧਾ ਇੰਚ ਇੱਧਰੋਂ ਵਧਾਤੀ, ਆਹ ਨਿਸ਼ਾਨੀ ਤੋਂ ਅੱਧਾ ਇੰਚ ਆਪਾਂ ਇੱਧਰੋਂ ਵਧਾਤੀ। ਹੁਣ ਕੀ ਕਰਨਾ ਆਪਾਂ, ਇਹ ਜਿਹੜੀ ਨਿਸ਼ਾਨੀ ਆ ਨਾ, ਇਹਨੂੰ ਆਹ ਨਿਸ਼ਾਨੀ ਨੂੰ ਇੱਥੋਂ ਲਿਆ ਕੇ, ਜੇ ਤੁਹਾਡੇ ਕੋਲ ਸਕੇਲ ਹੈਗਾ ਸਕੇਲ ਯੂਜ਼ ਕਰ ਲਓ, ਇੱਥੋਂ ਲਿਆ ਕੇ ਆਪਾਂ ਇੱਦਾਂ ਜਿਹੜੀ ਉਹ ਨਿਸ਼ਾਨੀ ਲਾ ਦਾਂਗੇ। ਤੇ ਇਹਨਾਂ ਦੀ ਹਿੱਪ ਦਾ ਕੋਈ ਜ਼ਿਆਦਾ ਇਸ਼ੂ ਨਹੀਂ ਸੀ, ਹਿੱਪ ਬਿਲਕੁਲ ਠੀਕ ਸੀ। ਤੇ ਇੱਥੋਂ ਆਪਾਂ ਹਿੱਪ ਵਾਲੀ ਨਿਸ਼ਾਨੀ ਦੇ ਨਾਲ ਮੈਚ ਕਰ ਦਾਂਗੇ, ਇੱਥੋਂ ਦੀ ਕੱਪ ਨੂੰ ਮੈਚ ਕਰ ਦਾਂਗੇ। ਇਹ ਤਾਂ ਹੋ ਗਈ ਆਪਣੀ ਫਿਟਿੰਗ ਦੀ ਜਿਹੜੀ ਨਿਸ਼ਾਨੀ ਲਾਈ ਸੀ, ਠੀਕ ਹੈ। ਹੁਣ ਆਪਾਂ ਕੀ ਕਰਨਾ ਵਾ, ਇਹਦੀ ਬਾਂਹ ਦੀ ਸੈਟਿੰਗ ਕਰਨੀ ਆ। ਆਹ ਬਾਂਹ ਦੇਖੋ ਹੁਣ ਧਿਆਨ ਦੇ ਨਾਲ, ਇਹ 6 ਤੇ ਆਲਰੇਡੀ ਇੱਥੇ ਇੱਕ ਸਿਲਾਈ ਲੱਗੀ ਹੋਈ ਆ, ਠੀਕ ਹੈ। ਕਸਟਮਰ ਜੇ ਆਹ ਵਾਲੀ ਨਿਸ਼ਾਨ ਜੇ ਸਿਲਾਈ ਖੋਲ ਦਿੰਦੇ ਬਿਲਕੁਲ ਸੈੱਟ ਹੈ ਨਹੀਂ। ਹੁਣ ਆਪਾਂ ਕੀ ਕਰਾਂਗੇ, ਆਹ 6 ਤੇ ਨਿਸ਼ਾਨੀ ਲੱਗੀ ਹੋਈ, ਹੁਣ ਜਿਹੜੀ ਆਪਾਂ ਅੰਦਰਲੀ ਜਿਹੜੀ ਆਹ ਸਿਲਾਈ ਹੈ ਨਾ, ਇਹਨੂੰ ਖੋਲ ਦਾਂਗੇ ਤੇ ਇਹਦੇ ਨਾਲ ਜਿਹੜੀ ਫਿਟਿੰਗ ਸਹੀ ਹੋਣ ਲੱਗ ਜੂਗੀ। ਤੇ ਜਾਂ ਫਿਰ ਤੁਸੀਂ ਪਤਾ ਕੀ ਕਰਨਾ, ਇੱਧਰ ਦੇਖੋ, ਜੇ ਤੁਹਾਡੇ ਨਹੀਂ ਸਿਲਾਈ ਲੱਗੀ ਹੋਈ ਇੱਥੋਂ ਰੱਖੋ, ਇਹ 5 ਤੇ ਟਾਈਟ ਆਉਂਦੀ ਸੀ, ਠੀਕ ਹੈ, ਇਹ ਤੇ 6 ਤੇ ਆਪਾਂ ਨਿਸ਼ਾਨੀ ਲਾਤੀ। ਇਹ 6 ਤੇ ਜਿਹੜੀ ਨਿਸ਼ਾਨੀ ਲਾਈ ਹੈ ਨਾ ਆਪਾਂ, ਇਹਨੂੰ ਤੁਸੀਂ ਇੱਦਾਂ ਫੀਤੇ ਦੀ ਸਹਾਇਤਾ ਦੇ ਨਾਲ ਪਹਿਲਾਂ ਬਾਂਹ ਤੇ ਦੇਖੋ, ਆ ਬਾਂਹ ਇੱਦਾਂ ਦੇਖਣੀ ਹੁੰਦੀ, ਜਿਵੇਂ ਆਹ ਤੁਹਾਡੀ ਛਾਤੀ ਦੀ ਨਿਸ਼ਾਨੀ ਆ ਤੇ ਆਹ ਆਪਾਂ ਲਾਤੀ ਬਾਂਹ ਦੀ ਨਿਸ਼ਾਨੀ, ਕਿਉਂਕਿ ਦੋਨੇ ਬਰਾਬਰ ਹੋਣੇ ਚਾਹੀਦੇ। ਫਿਰ ਇੱਥੋਂ ਤੁਸੀਂ ਫੀਤੇ ਦੇ ਨਾਲ ਆਹ ਦੇਖੋ ਇੱਦਾਂ ਰੱਖ ਕੇ ਇੱਥੇ ਜਿਹੜੀ ਸਿੱਧੀ ਨਿਸ਼ਾਨੀ ਲਾ ਦੋਗੇ। ਕਈ ਵਾਰੀ ਨਾ ਬਾਂਹ ਨੂੰ ਸ਼ੇਪ ਦੇਣੀ ਪੈਂਦੀ ਆ, ਕਿਉਂਕਿ ਕਈਆਂ ਦੇ ਇੱਥੋਂ ਬਾਂਹ ਖੁੱਲੀ ਆ, ਸ਼ੇਪ ਦਿੱਤੀ ਹੋਈ, ਆਪਾਂ ਸ਼ੇਪ ਇੱਥੋਂ ਕੱਢ ਕੇ ਸਿੱਧੀ ਸਿਲਾਈ ਕਰ ਦਾਂਗੇ, ਇਹਦੇ ਨਾਲ ਜਿਹੜੀ ਹੈ ਫਿਟਿੰਗ ਬਿਲਕੁਲ ਸੈੱਟ ਆਉਣ ਲੱਗ ਜੂਗੀ ਬਾਂਹ ਦੀ। ਦੇਖੋ ਹੁਣ ਆਪਾਂ ਇਹਨੂੰ ਸਿਲਾਈ ਲਾ ਕੇ ਕਿੱਦਾਂ ਸੈੱਟ ਕਰਦੇ ਹਾਂ। ਜਿਹੜੀਆਂ ਸੀਨਾਂ ਆਪਾਂ ਮਾਰੀਆਂ ਹੋਈਆਂ ਉਹ ਹਜੇ ਨਹੀਂ ਖੋਲ੍ਹਣੀਆਂ ਹੈਗੀਆਂ, ਉਹ ਜਿੰਨਾ ਚਿਰ ਆਪਾਂ ਪਹਿਲੀਆਂ ਸਿਲਾਈਆਂ ਨਹੀਂ ਮਾਰਦੇ ਓਨਾ ਚਿਰ ਨਹੀਂ ਜਿਹੜੀਆਂ ਉਹ ਸੀਨਾਂ ਖੋਲ੍ਹਣੀਆਂ। ਆਹ ਦੇਖੋ, ਆਹ ਕੱਪੜਾ ਦੇਖ ਲੈਣਾ, ਠੀਕ ਹੈ, ਕੱਪੜਾ ਬਰਾਬਰ ਹੋਣਾ ਚਾਹੀਦਾ ਵਾ। ਤੇ ਇੱਥੋਂ ਆਪਾਂ ਜਿਹੜੀ ਸਿਲਾਈ ਲਾਵਾਂਗੇ, ਪਹਿਲਾਂ ਜਿਹੜਾ ਬੋਡੀ ਵਾਲੀ ਸਾਈਡ ਹੈ ਨਾ, ਉਹ ਪਹਿਲਾਂ ਆਪਾਂ ਉਹਨੂੰ ਸਟਿਚ ਕਰਾਂਗੇ। ਆਹ ਦੇਖੋ, ਆਹ ਜਿਹੜੀਆਂ ਸਿਲਾਈਆਂ ਆਪਾਂ ਬਾਅਦ ਚ ਉਧੇੜਾਂਗੇ। ਇੱਥੋਂ ਆ ਕੇ ਆਪਾਂ ਜਿਹੜੀ ਹਿੱਪ ਵਾਲੀ ਸਿਲਾਈ ਆ ਉੱਥੇ ਬਿਲਕੁਲ ਨਾਲ ਅਟੈਚ ਕਰ ਦਾਂਗੇ। ਤੇ ਨਾਲ ਹੀ ਆਪਾਂ ਕੀ ਕਰਾਂਗੇ ਕਿ ਇਦੋਂ ਬਿਨਾਂ ਵੀ ਇੱਕ ਐਕਸਟਰਾ ਜਿਹੜੀ ਸਿਲਾਈ ਆ ਉਹ ਜ਼ਰੂਰ ਲਾਵਾਂਗੇ। ਇਨ ਕੇਸ ਜੇ ਤੁਹਾਨੂੰ ਬਾਅਦ ਵਿੱਚੋਂ ਵੀ ਲੱਗੇ ਕਿ ਕਿਤੇ ਟਾਈਟ ਹੁੰਦਾ ਤੇ ਆਪਾਂ ਇਹਨੂੰ ਦੁਬਾਰਾ ਜਿਹੜਾ ਉਹ ਖੋਲ੍ਹ ਸਕਦੇ ਹਾਂ। ਸੋ ਇਹ ਜਿਹੜੀ ਸਿਲਾਈ ਹੈ ਨਾ, ਹੁਣੇ ਹੀ ਆਪਾਂ ਇਹਦੇ ਨਾਲ ਇੱਕ ਲਾ ਦਾਂਗੇ। ਆ ਦੇਖੋ ਆਪਣੀ ਸਿਲਾਈ ਲੱਗ ਗਈ, ਠੀਕ ਹੈ। ਹੁਣ ਆਪਾਂ ਕੀ ਕਰਾਂਗੇ, ਇਸੇ ਤਰੀਕੇ ਦੇ ਨਾਲ ਹੀ ਆਪਾਂ ਜਿਹੜੀ ਬਾਂਹ ਦੀ ਸਿਲਾਈ ਲਾਵਾਂਗੇ। ਬਾਂਹ ਦੀ ਸਿਲਾਈ ਦੇਖੋ ਇੱਥੋਂ ਵੈਸੇ ਪੂਰੀ ਆ, ਫਿਰ ਵੀ ਹਲਕਾ ਜਿਹਾ ਆਪਾਂ ਇਹਨੂੰ ਕੀ ਹੈ ਛੋਟ ਦੇਤੀ ਆ ਕਿ ਜੇ ਮਾੜੀ ਮੋਟੀ ਹੋਰ ਵੀ ਟਾਈਟ ਲੱਗੇ ਤਾਂ ਸੈਟਿੰਗ 'ਚ ਆ ਜਾਵੇ। ਹੁਣ ਦੇਖੋ ਬਾਂਹ ਦੀ ਸਿਲਾਈ ਲਾਉਣੇ ਆ।
ਇਦਾਂ ਤੁਸੀਂ ਬਾਂਹ ਨੂੰ ਕਰ ਲੈਣਾ। ਇਹ ਸਿਲਾਈ ਉੱਥੇ ਹੀ ਲੱਗਣੀ ਚਾਹੀਦੀ ਹੈ ਜਿੱਥੇ ਤੁਹਾਡੀ ਆਹ ਬਾਡੀ ਵਾਲੀ ਸੀਨ ਆ। ਹੁਣ ਆਪਾਂ ਕੀ ਕਰਾਂਗੇ, ਦੇਖੋ ਇਸ ਤਰੀਕੇ ਦੇ ਨਾਲ ਬਾਂਹ ਨੂੰ ਇਦਾਂ ਕੱਢ ਲਾਂਗੇ ਅੰਦਰ ਨੂੰ। ਆਹ ਚੀਜ਼ ਮਿਲਾ ਕੇ ਦੇਖਣੀ ਵੀ ਆਹ ਜਿਹੜੇ ਦੋਨੇ ਕੱਪੜੇ ਬਿਲਕੁਲ ਬਰਾਬਰ ਆਉਂਦੇ ਪਏ ਆ। ਦੇਖੋ ਬਿਲਕੁਲ ਬਰਾਬਰ ਆਉਂਦੇ ਪਏ ਆ, ਠੀਕ ਹੈ। ਆ ਦੇਖੋ ਆਹ ਕਮੀਜ਼ ਵਾਲਾ ਕੱਪੜਾ, ਬਾਂਹ ਵਾਲਾ ਕੱਪੜਾ ਦੋਨੇ ਬਰਾਬਰ ਆਉਂਦੇ ਪਏ ਆ। ਇਹਨੂੰ ਆਪਾਂ ਕੀ ਕਰਨਾ, ਇਸ ਤਰੀਕੇ ਦੇ ਨਾਲ ਰੱਖਾਂਗੇ। ਆ ਕੱਪੜੇ ਨੂੰ ਵੀ ਇੱਧਰ ਨੂੰ ਮੋੜ ਦਾਂਗੇ ਆਪਾਂ ਇਸ ਤਰੀਕੇ ਦੇ ਨਾਲ ਤੇ ਸਿੱਧੀ ਸਿਲਾਈ ਲਾ ਦਾਂਗੇ। ਆ ਦੇਖੋ ਸਿਲਾਈ ਬਿਲਕੁਲ ਵਧੀਆ ਲੱਗੀ ਆ ਆਪਣੀ। ਇਸ ਤਰ੍ਹਾਂ ਤਾਂ ਕਰਕੇ ਹੁੰਦਾ ਪਿਆ ਕਿਉਂਕਿ ਇਹ ਸੀਨ ਆਪਾਂ ਉਧੇੜਨੀ ਆ। ਦੇਖੋ ਬਾਂਹ ਵਾਲੀ ਸਾਈਡ ਵਾਲੀ ਵੀ ਖੋਲ੍ਹਣੀ ਹੈ ਤੇ ਆਹ ਵੀ ਖੋਲ੍ਹਣੀ ਹੈ। ਇਹ ਆਪਾਂ ਬਾਅਦ ਚੋਂ ਕਰਾਂਗੇ, ਉਸ ਤੋਂ ਪਹਿਲਾਂ ਆਪਾਂ ਜਿਹੜੀਆਂ ਇੱਧਰਲੀਆਂ ਸੀਨਾਂ ਉਹ ਲਾ ਲਈਏ। ਹਾਂਜੀ, ਆਹ ਦੇਖੋ ਦੋਨੇ ਸਾਈਡ ਵਾਲੀ ਜਿਹੜੀ ਸੀਨਾਂ ਆਪਾਂ ਲਾ ਲਈਆਂ ਵਾ, ਠੀਕ ਹੈ। ਇੱਧਰੋਂ ਦੇਖੋ ਆਹ ਵਾਲੀ ਸੀ, ਆਹ ਬਿਲਕੁਲ ਸਫਾਈ ਆਉਣੀ ਚਾਹੀਦੀ ਹੈ ਇੱਥੋਂ, ਆਹ ਚੀਜ਼ ਤੋਂ। ਹੁਣ ਆਪਾਂ ਜਿਹੜੀਆਂ ਆਹ ਸੀਨਾਂ ਜਿਹੜੀਆਂ ਹੈਗੀਆਂ ਫਿਟਿੰਗ ਵਾਲੀਆਂ ਜਿਹੜੀਆਂ ਪਹਿਲੀਆਂ ਲੱਗੀਆਂ ਹੋਈਆਂ ਸੀ, ਇਹਨਾਂ ਨੂੰ ਆਪਾਂ ਸਾਰੀਆਂ ਨੂੰ ਉਧੇੜ ਦਾਂਗੇ, ਠੀਕ ਹੈ। ਹਾਂਜੀ, ਹੁਣ ਨਾ ਆਪਾਂ ਇੱਕ ਵਾਰੀ ਇਹਨੂੰ ਸਿੱਧਾ ਕਰਕੇ ਇਹ ਤਾਂ ਆਪਾਂ ਦੇਖਾਂਗੇ ਵੀ ਜਿੰਨਾ ਆਪਾਂ ਸਾਈਜ਼ ਰੱਖਣਾ ਸੀ ਓਨਾ ਬਣ ਗਿਆ। ਇਹਦੀ ਮਿਣਤੀ ਕਰਾਂਗੇ ਆਪਾਂ ਨਾਪ ਦੀ। ਹਾਂਜੀ, ਆਹ ਦੇਖੋ ਇਸ ਤਰੀਕੇ ਨਾਲ ਤੁਸੀਂ ਸਾਰੀ ਫਿਟਿੰਗ ਚੈੱਕ ਕਰੋਗੇ। ਆ ਦੇਖੋ 21.5 ਤੱਕ ਆਪਾਂ ਚੈਸਟ ਹੋ ਗਈ ਆ ਹੁਣ ਸੂਟ ਦੀ, 17.5 ਤੱਕ ਜਿਹੜੀ ਇਹਦੀ ਕਮਰ ਹੋ ਗਈ ਆ। ਆਪਾਂ ਦੋ ਹੀ ਮਤਲਬ ਇੱਥੋਂ ਹੀ ਸੈਟਿੰਗ ਕਰਨੀ ਸੀਗੀ। ਤੇ ਜਿਹੜੀ ਬਾਂਹ ਵਾ, ਬਾਂਹ ਵੀ ਦੇਖਿਓ ਆਪਣੀ 6 ਇੰਚ ਤੱਕ ਹੋ ਗਈ ਹੈ, ਠੀਕ ਹੈ। ਸੋ ਇਸ ਤਰੀਕੇ ਦੇ ਨਾਲ ਤੁਸੀਂ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਜਿਹੜੀ ਘਰੇ ਤੁਸੀਂ ਸੂਟ ਨੂੰ ਖੁੱਲ੍ਹਾ ਕਰ ਸਕਦੇ ਹੋ, ਕਿਉਂਕਿ ਕਈ ਵਾਰੀ ਸੂਟ ਆਪਾਂ ਨੂੰ ਜਲਦੀ ਹੁੰਦੀ ਹੈ ਜਾਣ ਦੀ, ਆਪਣੇ ਕੋਲ ਟਾਈਮ ਨਹੀਂ ਹੁੰਦਾ ਕਿ ਕਿਤੇ ਆਪਾਂ ਭੇਜ ਸਕੀਏ ਸੈਟਿੰਗ ਕਰਨ ਵਾਸਤੇ, ਤਾਂ ਤੁਸੀਂ ਇੱਦਾਂ ਹੀ ਤੁਸੀਂ ਵਧੀਆ ਤਰੀਕੇ ਦੇ ਨਾਲ ਘਰੇ ਸੈੱਟ ਜਿਹੜਾ ਕਰ ਲਓਗੇ। ਸੋ ਉਮੀਦ ਆ ਕਿ ਤੁਹਾਨੂੰ ਪੂਰੀ ਸਮਝ ਲੱਗੀ ਆ। ਤੇ ਜੇ ਚੈਨਲ ਤੇ ਪਹਿਲੀ ਵਾਰ ਆਏ ਆ, ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ, ਸ਼ੇਅਰ ਤੇ ਕਮੈਂਟ 'ਚ ਦੱਸਣਾ ਨਾ ਭੁੱਲਿਓ ਕਿ ਤੁਹਾਨੂੰ ਕਿੱਦਾਂ ਸਮਝ ਲੱਗੀ ਆ ਕਿ ਨਹੀਂ ਲੱਗੀ ਤੇ ਕਿੱਦਾਂ ਦੀ ਵੀਡੀਓ ਲੱਗੀ। ਤੇ kudrat' creation ਦੇਖਣ ਵਾਸਤੇ ਧੰਨਵਾਦ।